ਸਾਰੇ ਭੈਣ ਭਰਾਵਾਂ ਅਤੇ ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਸਹਿਤ ਸਤਿ ਸ੍ਰੀ ਅਕਾਲ। ਮੇਰਾ ਨਾਮ ਮਨਦੀਪ ਕੌਰ ਔਲਖ ਹੈ। ਹੁਣ ਮੈਂ ਤੁਹਾਨੂੰ Kartar Singh Aulakh ਦੁਆਰਾ ਲਿਖੀ ਗਈ ਕਿਤਾਬ ਰਾਈ ਦੇ ਪਹਾੜ ਦਾ ਸੱਚ ਭਾਗ ਪਹਿਲਾ ਦੀ ਅਗਲੀ ਕਿਸ਼ਤ ਸੁਣਾਉਣ ਜਾ ਰਹੀ ਹਾਂ। ਅੱਜ ਵੀ ਸਭ ਤੋਂ ਵੱਡਾ ਸਵਾਲ ਹੈ ਕਿ ਅਸਲ ਵਿੱਚ ਪਰਮਾਤਮਾ ਰਹਿੰਦਾ ਕਿੱਥੇ ਹੈ? ਕਈ ਸਦੀਆਂ ਤੋਂ ਦੇਖਿਆ ਸੁਣਿਆ ਜਾ ਰਿਹਾ ਹੈ ਸਿਆਣੇ ਜਾਂ ਪੁਰਾਣੇ ਮਨੁੱਖਾਂ ਤੋਂ ਕਿ ਪਰਮਾਤਮਾ ਜਾਂ ਤਾਂ ਧਾਰਮਿਕ ਸਥਾਨਾਂ ਵਿੱਚ ਬਿਰਾਜਮਾਨ ਹੈ ਜਾਂ ਫਿਰ ਉਹਨਾਂ ਲੋਕਾਂ ਦੇ ਹਿਸਾਬ ਨਾਲ ਪਰਮਾਤਮਾ ਉੱਪਰ ਰਹਿੰਦਾ ਹੈ। ਹਮੇਸ਼ਾ ਦੋਵੇਂ ਹੱਥ ਉੱਪਰ ਵੱਲ ਕਰ ਇਸ਼ਾਰਾ ਕਰਦੇ ਹਨ, ਭਾਵ ਨੀਲੀ ਛੱਤ ਵੱਲ। ਇਸ ਦਾ ਮਤਲਬ ਹੈ ਕਿ ਸਦੀਆਂ ਤੋਂ ਮਨੁੱਖ ਰੱਟਾ ਲਾਉਂਦਾ ਆ ਰਿਹਾ ਹੈ ਅਤੇ ਜਾਣਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਚਲੋ ਜੇਕਰ ਇਹਨਾਂ ਪੁਰਾਣੇ ਜਾਂ ਸਿਆਣੇ ਮਨੁੱਖਾਂ ਦੇ ਵਿਚਾਰਾਂ ਨਾਲ ਸਹਿਮਤ ਹੋ ਜਾਈਏ ਤਾਂ ਪਰਮਾਤਮਾ ਸਿਰਫ ਧਾਰਮਿਕ ਸਥਾਨਾਂ ਵਿੱਚ ਹੈ ਜਾਂ ਫਿਰ ਉਹਨਾਂ ਨੂੰ ਚਲਾਉਣ ਵਾਲਿਆਂ ਦੇ ਵੱਸ ਵਿੱਚ ਹੈ ਜਾਂ ਧਰਤੀ ਤੋਂ ਉੱਪਰ ਰਹਿਣ ਵਾਲਿਆਂ ਜੀਵ ਜੰਤੂ ਜਾਂ ਪੰਛੀਆਂ ਦੇ ਵੱਸ ਵਿੱਚ ਹੈ। ਬਾਕੀ ਅਣਗਿਣਤ ਮਨੁੱਖ, ਜਲ ਥਲ ਦੇ ਜੀਵ ਜੰਤੂ ਜਾਂ ਪੇੜ ਪੌਦੇ, ਜਿਨ੍ਹਾਂ ਨਾਲ ਪੂਰੀ ਧਰਤੀ ਭਰੀ ਪਈ ਹੈ, ਉਹ ਸਭ ਪਰਮਾਤਮਾ ਤੋਂ ਬਗੈਰ ਆਪਣਾ ਜੀਵਨ ਬਤੀਤ ਕਰਦੇ ਚਲੇ ਆ ਰਹੇ ਹਨ। ਚਲੋ ਇਹਨਾਂ ਸਿਆਣਿਆਂ ਵੱਲੋਂ ਉੱਪਰ ਵਾਲੇ ਇਸ਼ਾਰੇ ਬਾਰੇ ਸਮਝਿਆ ਜਾਵੇ ਤਾਂ ਉਹ ਜ਼ਿਆਦਾ ਮੁਸ਼ਕਲ ਨਹੀਂ ਹੈ ਕਿ ਉੱਪਰ ਰਹਿਣ ਵਾਲੇ ਜੀਵ ਜੰਤੂ ਸਿਰਫ ਉੱਪਰ ਉਡਾਰੀ ਲਗਾਉਂਦੇ ਹਨ, ਪਰ ਉਹਨਾਂ ਦਾ ਬਹੁਤਾ ਜੀਵਨ ਇਸ ਧਰਤੀ ਉੱਪਰ ਹੀ ਨਿਰਭਰ ਹੁੰਦਾ ਹੈ। ਬਾਕੀ ਬਚੀ ਹਵਾ, ਜਿਸ ਦਾ ਸੰਬੰਧ ਵੀ ਧਰਤੀ ਉੱਪਰ ਹੀ ਜੀਵਤ ਹਰੇਕ ਚੀਜ਼ ਨਾਲ ਹੁੰਦਾ ਹੈ। ਦੋਨੋਂ ਹਵਾ ਤੇ ਜੀਵਤ ਚੀਜ਼ਾਂ ਦਾ ਆਪਸ ਵਿੱਚ ਬਹੁਤ ਗੂੜ੍ਹਾ ਸੰਬੰਧ ਹੈ। ਦੋਨਾਂ ਦੀ ਬਰਾਬਰ ਦੀ ਜ਼ਰੂਰਤ ਤੇ ਬਰਾਬਰ ਦੀ ਅਹਿਮੀਅਤ ਹੈ। ਦੂਸਰਾ ਪਰਮਾਤਮਾ ਦਾ ਸੰਬੰਧ ਧਾਰਮਿਕ ਸਥਾਨ ਜਾਂ ਉਹਨਾਂ ਨੂੰ ਚਲਾਉਣ ਵਾਲਿਆਂ ਦਾ ਹੈ। ਇਹਨਾਂ ਬਾਰੇ ਜਾਣਨ ਦੀ ਬਹੁਤ ਵੱਡੀ ਜ਼ਰੂਰਤ ਹੈ। ਸਿਰਫ ਮਨੁੱਖ ਦਾ ਭੁਲੇਖਾ ਹੈ, ਸੱਚ ਅਸਲ ਵਿੱਚ ਕੁਝ ਹੋਰ ਹੈ। ਇੱਕ ਛੋਟੀ ਜਿਹੀ ਕਹਾਣੀ ਹੈ ਜਿਸ ਤੋਂ ਇਹ ਸਿੱਧ ਹੋਵੇਗਾ ਕਿ ਕੀ ਵਾਕਿਆ ਹੀ ਪਰਮਾਤਮਾ ਧਰਮ ਸਥਾਨਾਂ ਵਿੱਚ ਹੈ ਜਾਂ ਉਹਨਾਂ ਨੂੰ ਚਲਾਉਣ ਵਾਲਿਆਂ ਦੇ ਵੱਸ ਵਿੱਚ ਹੈ। ਇੱਕ ਵਾਰੀ ਸਵੇਰੇ ਸਵੇਰੇ ਇੱਕ ਪਿੰਡ ਦੀ ਚਰਚ ਦੇ ਬਾਹਰ ਇੱਕ ਕਾਲੇ ਰੰਗ ਰੂਪ ਵਾਲਾ ਆਦਮੀ ਆ ਕਰ ਖੜ੍ਹਾ ਹੋ ਗਿਆ। ਮੈਂ ਤਾਂ ਉਸ ਕਾਲੇ ਰੰਗ ਦੇ ਆਦਮੀ ਨੂੰ ਆਦਮੀ ਸਮਝ ਰਿਹਾ ਹਾਂ ਜੋ ਦੂਸਰੇ ਆਦਮੀਆਂ ਵਰਗਾ ਹੈ। ਰੰਗ ਰੂਪ ਤਾਂ ਪਰਮਾਤਮਾ ਦੀ ਦੇਣ ਹੈ, ਪਰ ਇਹਨਾਂ ਉੱਪਰ ਸਾਰੇ ਧਰਮ ਸਥਾਨਾਂ ਵਾਲਿਆਂ ਨੇ ਇੱਕ ਆਦਮੀ ਤੇ ਦੂਸਰੇ ਆਦਮੀ ਵਿੱਚ ਫਰਕ ਪਾ ਰੱਖਿਆ ਹੈ। ਕਿਉਂਕਿ ਜਿਹੜਾ ਆਦਮੀ ਬਾਹਰ ਖੜ੍ਹਾ ਸੀ ਉਸ ਦਾ ਰੰਗ ਰੂਪ ਕਾਲਾ ਸੀ, ਪਰ ਜਿਸ ਧਰਮ ਸਥਾਨ ਦੇ ਬਾਹਰ ਖੜ੍ਹਾ ਸੀ ਉਹ ਲੋਕ ਸਫੇਦ ਰੰਗ ਵਾਲੇ ਸਨ। ਚਰਚ ਜਾਂ ਮੰਦਰ ਦੇ ਪੁਜਾਰੀ ਨੇ ਜਦੋਂ ਉਸ ਕਾਲੇ ਰੰਗ ਵਾਲੇ ਆਦਮੀ ਨੂੰ ਦੇਖਿਆ ਤਾਂ ਉਸਨੇ ਪੁੱਛਿਆ ਕਿ ਆਪ ਇੱਥੇ ਕਿਉਂ ਤੇ ਕਿਸ ਵਾਸਤੇ ਖੜ੍ਹੇ ਹੋ? ਅੱਗੋਂ ਕਹਿੰਦਾ ਕਿ ਮੈਂ ਇੱਥੇ ਪਰਮਾਤਮਾ ਦੀ ਖੋਜ ਭਾਲ ਕਰਨ ਵਿੱਚ ਆਇਆ ਹਾਂ। ਪੁਜਾਰੀ ਜਾਂ ਪਾਦਰੀ ਨੇ ਉਸ ਆਦਮੀ ਨੂੰ ਪੈਰਾਂ ਤੋਂ ਲੈ ਕਰ ਉੱਪਰ ਤੱਕ ਦੇਖਿਆ।
ਪੁਰਾਣਾ ਸਮਾਂ ਹੁੰਦਾ ਤਾਂ ਸ਼ਾਇਦ ਪੁਜਾਰੀ ਉਸ ਕਾਲੇ ਰੰਗ ਦੇ ਆਦਮੀ ਦਾ ਪਤਾ ਨਹੀਂ ਕੀ ਹਾਲ ਕਰ ਦਿੰਦਾ, ਪਰ ਨਵਾਂ ਜ਼ਮਾਨਾ ਹੈ। ਫਿਰ ਵੀ ਉਸ ਪੁਜਾਰੀ ਨੇ ਬੜੇ ਸਹਿਜ ਸੁਭਾਅ ਨਾਲ ਉਸ ਆਦਮੀ ਨੂੰ ਕਹਿਣ ਲੱਗਾ ਕਿ ਪਰਮਾਤਮਾ ਨੂੰ ਖੋਜ ਕਰ ਜਾਂ ਜਾਣ ਕਰ ਕੀ ਕਰੋਗੇ? ਪਹਿਲੇ ਆਪਣੇ ਹਿਰਦੇ ਨੂੰ ਸ਼ੁੱਧ ਸਾਫ਼ ਕਰੋ ਤੇ ਦੁਨਿਆਵੀ ਵਿਕਾਰਾਂ ਤੋਂ ਮੁਕਤ ਹੋ ਜਾਵੋ, ਫਿਰ ਪਰਮਾਤਮਾ ਨੂੰ ਖੋਜਣਾ ਅਤੇ ਆਪਣੀ ਚਾਹਤ ਪੂਰੀ ਕਰਨਾ। ਉਸ ਪੁਜਾਰੀ ਜਾਂ ਪਾਦਰੀ ਨੇ ਸੋਚਿਆ ਕਿ ਨਾ ਤਾਂ ਇਹ ਆਦਮੀ ਪਵਿੱਤਰ ਹੋਵੇਗਾ, ਨਾ ਇਸ ਦਾ ਹਿਰਦਾ ਸ਼ੁੱਧ ਹੋਵੇਗਾ ਅਤੇ ਨਾ ਫਿਰ ਦੁਬਾਰਾ ਇੱਥੇ ਆ ਕਰ ਖੜ੍ਹਾ ਹੋਵੇਗਾ। ਇਹੋ ਜਿਹੀਆਂ ਅਦਭੁਤ ਸਾਰੀਆਂ ਗੱਲਾਂ ਜਾਂ ਉੱਚੀ ਜਾਂ ਅੱਛੀ ਸਿੱਖਿਆ ਉਸ ਪੁਜਾਰੀ ਨੇ ਕਦੇ ਵੀ ਸਫੇਦ ਚਮੜੀ ਜਾਂ ਰੰਗ ਵਾਲਿਆਂ ਨੂੰ ਕਦੇ ਨਹੀਂ ਦੱਸੀ ਹੋਵੇਗੀ। ਪੁਜਾਰੀ ਜਾਂ ਪਾਦਰੀ ਦੀ ਗੱਲ ਸੁਣ ਕੇ ਉਹ ਕਾਲੇ ਰੰਗ ਦਾ ਆਦਮੀ ਉੱਥੋਂ ਚਲਾ ਗਿਆ। ਤਕਰੀਬਨ ਕਈ ਮਹੀਨੇ ਬਾਅਦ ਉਸ ਪਾਦਰੀ ਨੂੰ ਕਿਸੇ ਚੁਰਾਹੇ ਉੱਪਰ ਉਹੀ ਕਾਲਾ ਆਦਮੀ ਖੜ੍ਹਾ ਮਿਲਿਆ ਤੇ ਪਾਦਰੀ ਨੇ ਦੇਖਿਆ ਕਿ ਉਸ ਆਦਮੀ ਦੇ ਸਰੀਰ ਵਿੱਚੋਂ ਅਨੋਖੀਆਂ ਮਹਿਕਾਂ ਉੱਠ ਰਹੀਆਂ ਸਨ ਤੇ ਅੱਖਾਂ ਵਿੱਚੋਂ ਅਦਭੁਤ ਰੋਸ਼ਨੀ ਝਲਕ ਰਹੀ ਸੀ। ਤਾਂ ਉਸ ਆਦਮੀ ਨੂੰ ਪੁਜਾਰੀ ਨੇ ਪੁੱਛਿਆ ਕਿ ਆਪ ਫਿਰ ਦੁਬਾਰਾ ਚਰਚ ਕਿਉਂ ਨਹੀਂ ਆਏ? ਤਾਂ ਅੱਗੋਂ ਕਹਿੰਦਾ ਕਿ ਮੈਂ ਆਪਣੇ ਆਪ ਨੂੰ ਅਤੇ ਆਪਣੇ ਹਿਰਦੇ ਨੂੰ ਬੜੀ ਕੋਸ਼ਿਸ਼ ਕੀਤੀ ਕਿ ਇਹ ਸਾਫ਼ ਤੇ ਨਿਰਮਲ ਹੋ ਜਾਵੇ, ਪਰ ਲੰਬੀ ਮੁਸ਼ੱਕਤ ਦੇ ਬਾਅਦ ਮੈਂ ਸ਼ਾਂਤ, ਸ਼ੁੱਧ ਅਤੇ ਨਿਰਮਲ ਹੋ ਗਿਆ ਤੇ ਫਿਰ ਮੈਂ ਆਪਣੇ ਵਾਸਤੇ ਇਕਾਂਤ ਜਗ੍ਹਾ ਦੀ ਭਾਲ ਕੀਤੀ। ਇੱਕ ਦਿਨ ਰਾਤ ਨੂੰ ਮੈਂ ਗਹਿਰੀ ਨੀਂਦ ਵਿੱਚ ਸੌਂ ਰਿਹਾ ਸੀ ਤੇ ਸੁਪਨੇ ਵਿੱਚ ਮੈਨੂੰ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਹੋਏ ਅਤੇ ਮੈਨੂੰ ਪੁੱਛਿਆ ਕਿ ਤੂੰ ਕਿਸ ਵਾਸਤੇ ਪਵਿੱਤਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ? ਅੱਗੋਂ ਕਹਿਣ ਲੱਗਾ ਕਿ ਮੈਂ ਆਪਣੇ ਪਿੰਡ ਦੀ ਚਰਚ ਵਿੱਚ ਪ੍ਰਵੇਸ਼ ਪਾ ਕਰ ਪਰਮਾਤਮਾ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਪਰ ਚਰਚ ਦਾ ਪਾਦਰੀ ਕਹਿੰਦਾ ਹੈ ਕਿ ਪਹਿਲਾਂ ਪਵਿੱਤਰ ਤੇ ਆਪਣਾ ਹਿਰਦਾ ਸ਼ੁੱਧ ਕਰ ਲਵੋ, ਤਾਂ ਫਿਰ ਚਰਚ ਵਿੱਚ ਪ੍ਰਵੇਸ਼ ਜਾਂ ਦਰਸ਼ਨ ਵਾਸਤੇ ਅੰਦਰ ਆ ਸਕਦੇ ਹੋ। ਅੱਗੋਂ ਪਰਮਾਤਮਾ ਸੁਣ ਕੇ ਹੱਸਣ ਲੱਗਾ ਤੇ ਕਹਿਣ ਲੱਗਾ ਕਿ ਤੂੰ ਪਾਗਲ ਹੈ, ਕੋਸ਼ਿਸ਼ ਕਰਨੀ ਛੱਡ ਦੇ, ਪ੍ਰਵੇਸ਼ ਕਰਕੇ ਕੀ ਕਰੇਗਾ? ਪਰਮਾਤਮਾ ਕਹਿਣ ਲੱਗੇ ਕਿ ਮੈਂ ਖੁਦ ਉਸ ਚਰਚ ਜਾਂ ਮੰਦਰ ਜਾਂ ਗੁਰਦੁਆਰੇ ਵਿੱਚ ਪ੍ਰਵੇਸ਼ ਕਰਨ ਦੀ ਪਿਛਲੇ ਦਸ ਸਾਲਾਂ ਤੋਂ ਕੋਸ਼ਿਸ਼ ਕਰ ਰਿਹਾ ਹਾਂ, ਪਰ ਉਸ ਚਰਚ ਦਾ ਪੁਜਾਰੀ ਮੈਨੂੰ ਚਰਚ ਵਿੱਚ ਪ੍ਰਵੇਸ਼ ਨਹੀਂ ਕਰਨ ਦਿੰਦਾ। ਮੈਂ ਖੁਦ ਹੀ ਅਸਫਲ ਹੋ ਗਿਆ ਹਾਂ ਤੇ ਨਿਰਾਸ਼ ਹੋ ਗਿਆ। ਤੂੰ ਵੀ ਪ੍ਰਵੇਸ਼ ਨਹੀਂ ਕਰ ਪਾਵੇਂਗਾ। ਕਹਿਣ ਲੱਗੇ ਕਿ ਇਹ ਹਾਲ ਕਿਸੇ ਇੱਕ ਚਰਚ ਦਾ ਨਹੀਂ ਹੈ, ਸਗੋਂ ਹਰ ਮੰਦਰ, ਮਸਜਿਦ ਜਾਂ ਗੁਰਦੁਆਰੇ ਦਾ ਹੈ। ਸਾਰਿਆਂ ਦਾ ਹੀ ਇਹ ਹਾਲ ਹੈ ਤੇ ਇਹ ਇੱਕ ਪੁਜਾਰੀ ਦੀ ਨਹੀਂ, ਸਗੋਂ ਸਾਰੇ ਪੁਜਾਰੀਆਂ ਦੀ ਇਹੋ ਹਾਲਤ ਹੈ। ਜਿਨ੍ਹਾਂ ਧਰਮ ਸਥਾਨਾਂ ਉੱਪਰ ਪੁਜਾਰੀ ਬਿਰਾਜਮਾਨ ਹਨ, ਉਹਨਾਂ ਨੇ ਕਦੇ ਪਰਮਾਤਮਾ ਨੂੰ ਅੰਦਰ ਪ੍ਰਵੇਸ਼ ਨਹੀਂ ਕਰਨ ਦਿੱਤਾ ਤੇ ਨਾ ਹੀ ਕਰਨ ਦੇਣਗੇ। ਪੁਜਾਰੀ ਤੇ ਪਰਮਾਤਮਾ ਇੱਕ ਸਾਥ ਨਹੀਂ ਚੱਲ ਸਕਦੇ ਤੇ ਨਾ ਹੀ ਇੱਕ ਸਥਾਨ ਉੱਪਰ ਇਕੱਠੇ ਰਹਿ ਸਕਦੇ ਹਨ, ਕਿਉਂਕਿ ਪਰਮਾਤਮਾ ਇੱਕ ਨਿਰੋਲ ਪ੍ਰੇਮ ਹੈ ਤੇ ਪੁਜਾਰੀ ਇੱਕ ਨਿਰੋਲ ਘਿਰਣਾ ਹੈ। ਦੋਨਾਂ ਦਾ ਇੱਕ ਦੂਸਰੇ ਨਾਲ ਦੂਰ ਦੂਰ ਤੱਕ ਕੋਈ ਸਬੰਧ ਨਹੀਂ ਹੈ। ਜਿੱਥੇ ਪੁਜਾਰੀ ਹੈ, ਉਹ ਧਰਮ ਸਥਾਨ ਦੇ ਨਾਮ ਉੱਪਰ ਦੁਕਾਨ ਹੈ। ਉਹਨਾਂ ਨੇ ਆਪਣੀਆਂ ਦੁਕਾਨਾਂ ਨੂੰ ਮੰਦਰ ਬਣਾ ਰੱਖਿਆ ਹੈ। ਇੱਕ ਦੁਕਾਨ ਦੇ ਗਾਹਕਾਂ ਨੂੰ ਇੱਕ ਦੂਸਰੇ ਦੇ ਪ੍ਰਤੀ ਘਿਰਣਾ ਪੈਦਾ ਕਰ ਰੱਖੀ ਹੈ। ਆਪਣੀ ਦੁਕਾਨ ਨੂੰ ਚੰਗਾ ਕਹਿੰਦੇ ਹਨ ਤੇ ਦੂਸਰਿਆਂ ਦੀ ਦੁਕਾਨ ਨੂੰ ਗਲਤ ਕਹਿੰਦੇ ਤੇ ਆਪਸ ਵਿੱਚ ਇੱਕ ਦੂਜੇ ਦੇ ਵਿਰੋਧੀ ਹਨ।
ਇੱਥੇ ਸਾਨੂੰ ਇਹ ਵੀ ਕਹਿਣਾ ਪਵੇਗਾ ਕਿ ਇੱਕ ਮੰਦਰ ਦਾ ਪਰਮਾਤਮਾ ਦੂਜੇ ਮੰਦਰ ਦੇ ਪਰਮਾਤਮਾ ਦਾ ਬਹੁਤ ਵੱਡਾ ਵੈਰੀ ਬਣ ਗਿਆ ਹੈ। ਇਹੋ ਜਿਹੇ ਹਾਲਾਤਾਂ ਵਿੱਚ ਧਰਮ ਕਿੱਥੇ ਹੈ ਜਾਂ ਫਿਰ ਪਰਮਾਤਮਾ ਮਰ ਗਿਆ ਹੈ? ਜੇਕਰ ਮੰਨ ਲਿਆ ਜਾਵੇ ਕਿ ਇਹਨਾਂ ਪੁਜਾਰੀਆਂ ਨੂੰ ਇਹ ਪਤਾ ਚੱਲ ਜਾਵੇ ਕਿ ਪਰਮਾਤਮਾ ਮਰ ਗਿਆ ਹੈ, ਵੈਸੇ ਤਾਂ ਇਹਨਾਂ ਪੁਜਾਰੀਆਂ ਨੇ ਪਰਮਾਤਮਾ ਨੂੰ ਬਹੁਤ ਪੁਰਾਣੇ ਸਮੇਂ ਤੋਂ ਮਾਰ ਰੱਖਿਆ ਹੈ, ਫਿਰ ਵੀ ਇਹੋ ਜਿਹੇ ਪੁਜਾਰੀ ਮਰੇ ਹੋਏ ਪਰਮਾਤਮਾ ਦੀ ਪੂਜਾ ਜਾਰੀ ਰੱਖਣਗੇ ਅਤੇ ਆਮ ਲੋਕਾਂ ਨੂੰ ਪਰਮਾਤਮਾ ਜੀਵਤ ਹੀ ਦੱਸਦੇ ਰਹਿਣਗੇ ਤਾਂ ਜੋ ਆਮ ਲੋਕਾਂ ਦਾ ਭਰੋਸਾ ਬਣਿਆ ਰਹੇ। ਆਪ ਇਹ ਨਾ ਸਮਝ ਲੈਣਾ ਕਿ ਇਹ ਲੋਕ ਪਰਮਾਤਮਾ ਨੂੰ ਬਹੁਤ ਪ੍ਰੇਮ ਜਾਂ ਪਿਆਰ ਕਰਦੇ ਹਨ। ਇਹਨਾਂ ਦਾ ਸਿਰਫ ਪੂਜਾ ਦੇ ਨਾਮ ਉੱਪਰ ਧੰਦਾ ਹੈ ਤੇ ਉਹਨਾਂ ਦੇ ਜੀਵਨ ਦਾ ਆਧਾਰ ਹੈ। ਅਸਲ ਵਿੱਚ ਦੇਖਿਆ ਜਾਵੇ ਤਾਂ ਪੁਜਾਰੀਆਂ ਜਾਂ ਗਿਆਨੀਆਂ ਜਾਂ ਪ੍ਰਬੰਧਕਾਂ ਨੇ ਆਮ ਲੋਕਾਂ ਤੇ ਪਰਮਾਤਮਾ ਵਿੱਚ ਇੱਕ ਵਿਚੋਲਗਿਰੀ ਕਰਨ ਵਾਲਾ ਧੰਦਾ ਬਣਾ ਰੱਖਿਆ ਹੈ। ਇਹ ਇੱਕ ਧਰਮ ਵਿੱਚ ਨਹੀਂ ਹੋ ਰਿਹਾ, ਸਗੋਂ ਸਾਰੇ ਧਰਮਾਂ ਵਿੱਚ ਬੜੀ ਸਿਆਣਪ ਨਾਲ ਕੀਤਾ ਜਾ ਰਿਹਾ ਹੈ। ਇੱਥੇ ਆਮ ਆਦਮੀ ਨੂੰ ਇਹ ਨਹੀਂ ਪੱਕਾ ਸਮਝ ਲੈਣਾ ਕਿ ਇਹ ਧੰਦਾ ਜੋ ਇਹਨਾਂ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ, ਉਸ ਵਿੱਚ ਸੱਚਾਈ ਕਿੰਨੀ ਹੈ ਜਾਂ ਸੱਚਾਈ ਨਾਮ ਦੀ ਕੋਈ ਚੀਜ਼ ਨਹੀਂ ਹੈ। ਮੈਂ ਇੱਥੇ ਹਰੇਕ ਪਿਆਰੇ ਮਨੁੱਖ ਨੂੰ ਹੱਥ ਜੋੜ ਕੇ ਸਮਝਾ ਤੇ ਨਹੀਂ ਸਕਦਾ, ਪਰ ਦੱਸਣਾ ਚਾਹਾਂਗਾ ਕਿ ਪਰਮਾਤਮਾ ਕੋਈ ਵਸਤੂ ਨਹੀਂ ਹੈ ਤੇ ਨਾ ਹੀ ਕਿਸੇ ਧਰਮ ਸਥਾਨ ਉੱਪਰ ਰਹਿੰਦਾ ਹੈ ਤੇ ਨਾ ਹੀ ਉਹ ਕਿਸੇ ਦੇ ਵੱਸ ਵਿੱਚ ਹੈ ਅਤੇ ਨਾ ਹੀ ਕਿਸੇ ਵਿੱਚ ਇਸ ਧਰਤੀ ਉੱਪਰ ਹਿੰਮਤ ਹੈ ਕਿ ਈਸ਼ਵਰ ਨੂੰ ਕੋਈ ਵੱਸ ਕਰ ਸਕੇ। ਪਰਮਪਿਤਾ ਪਰਮਾਤਮਾ ਤਾਂ ਇੱਕ ਸਿਰਫ ਨਿਰੋਲ ਸੱਚਾ ਪ੍ਰੇਮ ਹੈ। ਨਿਰੋਲ ਸੱਚਾ ਪ੍ਰੇਮ ਜਦੋਂ ਕਿਸੇ ਨਾਲ ਕੀਤਾ ਜਾਂਦਾ ਹੈ, ਚਾਹੇ ਉਹ ਸੱਚਾ ਪ੍ਰੇਮ ਦੁਨਿਆਵੀ ਰਿਸ਼ਤਿਆਂ ਜਾਂ ਦੋਸਤੀ ਦਾ ਹੋਵੇ, ਇਹੋ ਜਿਹੇ ਸੱਚੇ ਪ੍ਰੇਮ ਵਾਸਤੇ ਕਿਸੇ ਵਿਚੋਲਗਿਰੀ ਦੀ ਜ਼ਰੂਰਤ ਨਹੀਂ ਪੈਂਦੀ। ਜੇਕਰ ਜ਼ਰੂਰਤ ਪੈਂਦੀ ਹੈ ਤਾਂ ਉਹ ਸੱਚਾ ਪ੍ਰੇਮ ਨਹੀਂ, ਇੱਕ ਸੌਦਾ ਜਾਂ ਬਾਰਨਿੰਗ ਹੋਵੇਗਾ। ਪਰਮਾਤਮਾ ਸਿਰਫ ਤੇ ਸਿਰਫ ਇੱਕ ਨਿਰੋਲ ਸੱਚਾ ਪ੍ਰੇਮ ਹੈ। ਮਨੁੱਖ ਤੇ ਪ੍ਰੇਮ ਵਿੱਚ ਕਿਸੇ ਵੀ ਕਿਸਮ ਦੀ ਵਿਚੋਲਗਿਰੀ, ਸੌਦਾ, ਬਾਰਨਿੰਗ ਦੀ ਕੋਈ ਜਗ੍ਹਾ ਨਹੀਂ ਹੈ। ਜਿੰਨੀ ਕੁ ਮੈਨੂੰ ਵਾਹਿਗੁਰੂ ਪਰਮਾਤਮਾ ਨੇ ਮਨ ਤੇ ਸੋਝੀ ਪਾਈ ਹੈ, ਉਸ ਦੇ ਹਿਸਾਬ ਨਾਲ ਮੇਰਾ ਖਿਆਲ ਹੈ ਕਿ ਮਨੁੱਖ ਤੇ ਹਰੇਕ ਜੀਵ ਜੰਤੂ ਤੇ ਪਸ਼ੂ ਪੰਛੀ ਅਤੇ ਪੇੜ ਪੌਦੇ ਜਿਹੜੇ ਸਾਰੇ ਇਸ ਧਰਤੀ ਉੱਪਰ ਜੀਵਨ ਜੀ ਰਹੇ ਹਨ, ਉਹਨਾਂ ਸਾਰਿਆਂ ਵਿੱਚ ਅਤੇ ਪਰਮ ਪਿਤਾ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੈ, ਕਿਉਂਕਿ ਸਾਰੀਆਂ ਜੀਵਤ ਵਸਤੂਆਂ ਪਰਮ ਪਿਤਾ ਪਰਮਾਤਮਾ ਦਾ ਹਿੱਸਾ ਨਹੀਂ ਹਨ, ਬਲਕਿ ਹਰੇਕ ਜੀਵਤ ਵਸਤੂ ਪਰਮਾਤਮਾ ਵਾਂਗ ਹੀ ਤੇ ਪਰਮਾਤਮਾ ਵਰਗਾ ਆਪਣੇ ਆਪ ਵਿੱਚ ਪਰਮਾਤਮਾ ਹੈ। ਇਸ ਧਰਤੀ ਉੱਪਰ ਚੁਰਾਸੀ ਲੱਖ ਜੂਨਾਂ ਪਰਮ ਪਿਤਾ ਪਰਮਾਤਮਾ ਵਰਗੀਆਂ ਸੰਪੂਰਨ ਤੇ ਭਰਪੂਰ ਹਨ। ਜੇਕਰ ਇਸ ਅਦਭੁਤ ਧਰਤੀ ਉੱਪਰ ਕੋਈ ਵੀ ਜੀਵ ਜੰਤੂ ਜਾਂ ਮਨੁੱਖ ਜਾਂ ਬਾਕੀ ਜੀਵਤ ਵਸਤੂ ਕਿਸੇ ਵੀ ਜੀਵਤ ਵਸਤੂ ਨੂੰ ਮਾਰਦੀ ਹੈ ਤੇ ਆਪ ਸਮਝ ਲਵੋ ਕਿ ਆਪ ਨੇ ਟੋਟਲ ਜੀਵਤ ਪਰਮਾਤਮਾ ਵਿੱਚੋਂ ਇੱਕ ਪਰਮਾਤਮਾ ਨੂੰ ਮਾਰ ਦਿੱਤਾ ਹੈ। ਇਸ ਦਾ ਪ੍ਰਮਾਣ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਕਬੀਰ ਜੀ ਦੀ ਪਵਿੱਤਰ ਬਾਣੀ ਵਿੱਚ ਮਿਲਦਾ ਹੈ।
ਉਹਨਾਂ ਨੇ ਬੜੇ ਸੁੰਦਰ ਤਰੀਕੇ ਨਾਲ ਵਰਣਨ ਕੀਤਾ ਹੈ। ਹਰ ਜੀਵਤ ਵਸਤੂ ਅੱਲਾ ਪਰਮਾਤਮਾ ਦਾ ਰੂਪ ਹੈ। ਜਿਵੇਂ ਕਿ ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਿਓ ਸਰਬ ਠਾਈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਹੁਕਮ ਪਛਾਣੇ ਸੋ ਏਕੋ ਜਾਣੇ, ਬੰਦਾ ਕਹੀਏ ਸੋਈ। ਅੱਲੋ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਜੋ ਸਭ ਮੈਂ ਏਕ ਖੁਦਾਏ ਕਹਿਤੋ, ਤੋ ਕਿਉ ਮੁਰਗੀ ਮਾਰੇ। ਪ੍ਰਭਾਤੀ ਬਾਣੀ ਭਗਤ ਕਬੀਰ ਜੀ ਦੀ। ਪਰਮਾਤਮਾ ਕਿਸੇ ਜੀਵਤ ਵਸਤੂ ਨੂੰ ਪੈਦਾ ਨਹੀਂ ਕਰ ਰਿਹਾ, ਕਿਉਂਕਿ ਪਰਮਾਤਮਾ ਇੱਕ ਦੁਨਿਆਵੀ ਕੁਆਰੀ ਮਨੁੱਖੀ ਮਾਂ ਵਾਂਗ ਕੁਆਰਾ ਹੈ। ਇਸ ਕਰਕੇ ਪਰਮਾਤਮਾ ਨੇ ਚੁਰਾਸੀ ਲੱਖ ਜੂਨਾਂ ਨੂੰ ਆਪਣੇ ਵਰਗਾ ਬਣਾ ਕਰ ਜਾਂ ਕਹਿ ਲਵੋ ਪੈਦਾ ਕਰਕੇ ਫਿਰ ਵੀ ਕੁਆਰਾ ਹੈ। ਪਰਮਾਤਮਾ ਨੂੰ ਕਿਸੇ ਨੂੰ ਵੀ ਪੈਦਾ ਕਰਨ ਵਾਸਤੇ ਜਾਂ ਬਣਾਉਣ ਵਾਸਤੇ ਉਸ ਦੀ ਸਿਹਤ ਉੱਪਰ ਕੋਈ ਕਿਸੇ ਕਿਸਮ ਦਾ ਫਰਕ ਨਹੀਂ ਪੈਂਦਾ, ਕਿਉਂਕਿ ਉਸਨੇ ਆਪਣਾ ਹੀ ਦੂਸਰਾ ਰੂਪ ਤਿਆਰ ਕੀਤਾ ਹੈ ਜਾਂ ਕਹਿ ਲਵੋ ਕਿ ਕਰਵਾਇਆ ਹੈ। ਇਹ ਸਾਰੀ ਪ੍ਰਕਿਰਿਆ ਪਰਮ ਪਿਤਾ ਪਰਮਾਤਮਾ ਦੀ ਨਿਗਰਾਨੀ ਵਿੱਚ ਹੋ ਰਹੀ ਹੈ। ਇਸ ਸੰਸਾਰ ਭਰ ਵਿੱਚ ਕੋਈ ਵੀ ਜੀਵਤ ਵਸਤੂ ਪਰਮ ਪਿਤਾ ਪਰਮਾਤਮਾ ਦੀ ਨਿਗਰਾਨੀ ਤੋਂ ਬਾਹਰ ਨਹੀਂ ਹੈ। ਜੇਕਰ ਧਰਤੀ ਉੱਪਰ ਚੁਰਾਸੀ ਲੱਖ ਜੂਨਾਂ ਜੀਵਤ ਹਨ ਤਾਂ ਵੀ ਪਰਮਾਤਮਾ ਵੈਸੇ ਦਾ ਵੈਸਾ ਹੀ ਹੈ, ਅਤੇ ਜੇਕਰ ਸਾਰੀਆਂ ਚੁਰਾਸੀ ਲੱਖ ਜੂਨਾਂ ਖਤਮ ਹੋ ਜਾਣ ਜਾਂ ਮਰ ਜਾਣ ਤਾਂ ਵੀ ਪਰਮਾਤਮਾ ਵੈਸੇ ਦਾ ਵੈਸਾ ਹੀ ਰਹਿੰਦਾ ਹੈ। ਪਰਮ ਪਿਤਾ ਪਰਮਾਤਮਾ ਵੱਲੋਂ ਭੇਜੀ ਜਾਂ ਲਿਖਵਾਈ ਹੋਈ ਗੁਰਬਾਣੀ ਜਾਂ ਸਾਰੇ ਧਾਰਮਿਕ ਗ੍ਰੰਥ ਵੀ ਮਨੁੱਖ ਨੂੰ ਇਹੋ ਉਪਦੇਸ਼ ਦਿੰਦੇ ਹਨ ਕਿ ਕੋਈ ਵੀ ਜੀਵਤ ਵਸਤੂ ਇਸ ਧਰਤੀ ਨੂੰ ਉੱਪਰ ਮਰਦੀ ਨਹੀਂ ਹੈ। ਇਸ ਪ੍ਰਕਿਰਿਆ ਨੂੰ ਸਿਰਫ ਮਨੁੱਖ ਨੂੰ ਸਮਝਣ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਮਨੁੱਖ ਨੂੰ ਇਸ ਪ੍ਰਕਿਰਿਆ ਨੂੰ ਸਮਝਣ ਵਾਸਤੇ ਹਰੇਕ ਮਨੁੱਖ ਨੂੰ ਆਪਣੇ ਆਪ ਨੂੰ ਤੁਹਾਡੇ ਪਰਮਾਤਮਾ ਵਰਗੇ ਸਵਰੂਪ ਨੂੰ ਜਾਣਨ ਦੀ ਜ਼ਰੂਰਤ ਹੈ। ਤੁਹਾਡਾ ਸਰੀਰ ਇੱਕ ਬਹੁਤ ਹੀ ਪਵਿੱਤਰ ਮੰਦਰ, ਮਸਜਿਦ, ਚਰਚ ਜਾਂ ਗੁਰਦੁਆਰਾ ਹੈ। ਉਸ ਦੇ ਅੰਦਰ ਨਾਮ ਰੂਪੀ ਪਵਿੱਤਰ ਜੋਤ ਲਗਾਤਾਰ ਜਗ ਰਹੀ ਹੈ। ਸਿਰਫ ਮਨੁੱਖ ਨੂੰ ਆਪਣੇ ਜੀਵਨ ਵਿੱਚ ਜਾਗਰਤੀ ਲਿਆਉਣ ਦੀ ਜਾਂ ਪੈਦਾ ਕਰਨ ਦੀ ਜ਼ਰੂਰਤ ਹੈ। ਇਸ ਦੀ ਸ਼ੁਰੂਆਤ ਹਰੇਕ ਮਨੁੱਖ ਨੂੰ ਆਪਣੇ ਆਪ ਖੁਦ ਮੁਖਤਿਆਰ ਹੋ ਕੇ ਕਰਨੀ ਪੈਣੀ ਹੈ ਅਤੇ ਉਸ ਦੇ ਬਾਵਜੂਦ ਜੇਕਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਪ੍ਰੇਰਨਾ ਲੈਣ ਦੀ ਜਾਂ ਪੱਕਾ ਵਿਸ਼ਵਾਸ ਕਰਨ ਦੀ, ਤਾਂ ਉਹ ਇਸ ਧਰਤੀ ਉੱਪਰ ਇੱਕ ਪਰਮਾਤਮਾ ਰੂਪ ਸੱਚੇ ਗੁਰੂ ਜੀ ਹਨ, ਜਿਨ੍ਹਾਂ ਨੇ ਤੁਹਾਡੀ ਮੰਜ਼ਿਲ ਦੇ ਰਸਤੇ ਵਿੱਚੋਂ ਕੰਡੇ ਤੇ ਕੰਕਰ ਸਾਫ਼ ਕਰਦੇ ਕਰਨੇ ਹਨ ਤਾਂ ਜੋ ਤੁਹਾਨੂੰ ਮੰਜ਼ਿਲ ਤੇ ਪਹੁੰਚਾਉਣ ਵਾਸਤੇ ਕੋਈ ਪਰੇਸ਼ਾਨੀ ਨਾ ਆਵੇ। ਤੇ ਉਹਨਾਂ ਦਾ ਇਹ ਬਹੁਤ ਵੱਡਾ ਸੱਚਾ ਗੁਣ ਹੈ ਕਿ ਹਰੇਕ ਮਨੁੱਖ ਦੇ ਇਸ ਰਸਤੇ ਉੱਪਰ ਪਹਿਲਾ ਕਦਮ ਰੱਖਣ ਦੀ ਇੰਤਜ਼ਾਰ ਕਰਦੇ ਹਨ ਤੇ ਆਪਣੀ ਸੇਵਾ ਦੇ ਕਰ ਨਿਭਾਉਣ ਵਾਸਤੇ ਹਰ ਟਾਈਮ ਤਤਪਰ ਤਤ ਤਿਆਰ ਰਹਿੰਦੇ ਹਨ।
ਇਸ ਤੋਂ ਇਲਾਵਾ ਜਿੰਨੇ ਵੀ ਰਸਤੇ ਜਾਂ ਤਰੀਕੇ ਸਮਾਜ ਵਿੱਚ ਜਾਂ ਪੂਰੀ ਦੁਨੀਆ ਵਿੱਚ ਹਰੇਕ ਧਰਮ ਦੁਆਰਾ ਬਣਾਏ ਜਾਂ ਅਪਣਾਏ ਜਾ ਰਹੇ ਹਨ, ਉਹਨਾਂ ਉੱਪਰ ਚੱਲ ਕਰ ਮਨੁੱਖ ਕਿਸੇ ਵੀ ਮੰਜ਼ਿਲ ਉੱਪਰ ਪਹੁੰਚ ਨਹੀਂ ਸਕਦਾ ਅਤੇ ਨਾ ਹੀ ਸਫਲ ਹੋ ਸਕਦਾ ਹੈ, ਕਿਉਂਕਿ ਉਹਨਾਂ ਰਸਤਿਆਂ ਉੱਪਰ ਬਹੁਤ ਭੀੜ ਹੈ ਅਤੇ ਉਸ ਭੀੜ ਦੀ ਅਗਵਾਈ ਕਈ ਜਥੇਬੰਦੀਆਂ, ਕਮੇਟੀਆਂ ਜਾਂ ਦਲ ਕਰ ਰਹੇ ਹਨ। ਇਹਨਾਂ ਜਥੇਬੰਦੀਆਂ ਜਾਂ ਕਮੇਟੀਆਂ ਦਾ ਬੋਲਬਾਲਾ ਕਈ ਸਦੀਆਂ ਤੋਂ ਸਾਰਿਆਂ ਧਰਮਾਂ ਦੇ ਧਾਰਮਿਕ ਸਥਾਨਾਂ ਉੱਪਰ ਚੱਲਦਾ ਆ ਰਿਹਾ ਹੈ। ਇਹਨਾਂ ਸੰਗਠਨਾਂ ਨੂੰ ਬਣਾਉਣ ਦਾ ਇਹਨਾਂ ਲੋਕਾਂ ਦਾ ਇੱਕੋ ਇੱਕ ਮਕਸਦ ਹੈ, ਆਪਣੀ ਤਾਕਤ ਨੂੰ ਵਧਾਉਣਾ ਤੇ ਉਹਨਾਂ ਨੂੰ ਪੱਕਾ ਕਰਨਾ, ਜਿਸ ਨਾਲ ਇਹ ਲੋਕ ਆਪਣੀ ਸੁਰੱਖਿਆ ਤੇ ਬਾਕੀ ਆਮ ਲੋਕਾਂ ਉੱਪਰ ਇੱਕ ਸਮੂਹ ਦੇ ਰੂਪ ਵਿੱਚ ਹੁਕਮ ਚਲਾਉਣ ਵਰਗੀਆਂ ਤਾਕਤਾਂ ਦਾ ਲਾਗੂ ਕਰਨਾ, ਕਿਉਂਕਿ ਇਹਨਾਂ ਨੂੰ ਆਮ ਲੋਕਾਂ ਦੀ ਭੀੜ ਤੋਂ ਡਰ ਲੱਗਦਾ ਹੈ। ਨਾਲੇ ਇਹਨਾਂ ਲੋਕਾਂ ਨੂੰ ਆਮ ਲੋਕਾਂ ਦੇ ਚੰਗੇ ਜਾਂ ਬੁਰੇ ਸੁਝਾਵਾਂ ਨਾਲ ਸਹਿਮਤੀ ਜਾਂ ਅਸਹਿਮਤੀ ਦਿਖਾਉਣਾ। ਇਹਨਾਂ ਲੋਕਾਂ ਵਾਸਤੇ ਭੀੜ ਵਿੱਚ ਗਿਆਨੀ ਜਾਂ ਅਗਿਆਨੀ ਸਭ ਬਰਾਬਰ ਹੁੰਦੇ ਹਨ, ਕਿਉਂਕਿ ਇਹਨਾਂ ਸੰਗਠਨਾਂ ਵਿੱਚ ਹਰੇਕ ਮਨੁੱਖ ਜਾਂ ਮੈਂਬਰ ਬਹੁਤ ਉੱਚੀ ਬੁੱਧੀ ਦੇ ਮਾਲਕ ਤੇ ਧਾਰਮਿਕ ਗਿਆਨ ਨਾਲ ਭਰਪੂਰ ਹੁੰਦੇ ਹਨ। ਇਸ ਕਰਕੇ ਇਹਨਾਂ ਨੂੰ ਭੀੜ ਵਿੱਚੋਂ ਕਿਸੇ ਸਿਆਣੇ ਜਾਂ ਅਗਿਆਨੀ ਮਨੁੱਖ ਦੇ ਕਿਸੇ ਵੀ ਸਿਆਣਪ ਦੀ ਜ਼ਰੂਰਤ ਨਹੀਂ ਪੈਂਦੀ। ਇਸ ਕਰਕੇ ਇਹਨਾਂ ਸੰਗਠਨਾਂ ਦਾ ਮੁੱਖ ਕੰਮ ਇਹ ਹੁੰਦਾ ਹੈ, ਅਗਿਆਨੀਆਂ ਮਨੁੱਖਾਂ ਨੂੰ ਸੋਧਾ ਲਗਾਉਣਾ ਤੇ ਸਿਆਣੇ ਗਿਆਨੀਆਂ ਮਨੁੱਖਾਂ ਨੂੰ ਜਲੀਲ ਕਰਨਾ ਅਤੇ ਉਹਨਾਂ ਨੂੰ ਸੂਲੀ ਉੱਪਰ ਲਟਕਾਉਣਾ ਜਾਂ ਟੰਗਣਾ ਤੇ ਉਹਨਾਂ ਦੀ ਜ਼ਬਾਨ ਨੂੰ ਹਮੇਸ਼ਾ ਵਾਸਤੇ ਬੰਦ ਕਰਨਾ, ਕਿਉਂਕਿ ਇਹਨਾਂ ਲੋਕਾਂ ਕੋਲੋਂ ਸੱਚ ਸੁਣਨ ਦੀ ਹਿੰਮਤ ਜਾਂ ਤਾਕਤ ਨਹੀਂ ਹੁੰਦੀ। ਤੇ ਦੂਸਰਾ, ਸੰਗਠਨਾਂ ਵਾਲੀ ਤਾਕਤ ਦੀ ਵਰਤੋਂ ਕਰਨੀ। ਇਹਨਾਂ ਲੋਕਾਂ ਨੇ ਆਪਣਾ ਅਧਿਕਾਰ ਬਣਾ ਕਰ ਉਸਾਰਿਆ ਹੁੰਦਾ ਹੈ ਅਤੇ ਉਸ ਦਾ ਡਰ ਭੈ ਆਮ ਲੋਕਾਂ ਨੂੰ ਦਿਖਾਇਆ ਜਾਂਦਾ ਹੈ ਅਤੇ ਉਸ ਦੇ ਸਾਏ ਦੇ ਨੀਚੇ ਹਰ ਤਰ੍ਹਾਂ ਦੇ ਜ਼ੁਲਮ ਨੂੰ ਇਲਜ਼ਾਮ ਦਿੰਦੇ ਹਨ। ਆਪਣੇ ਆਪ ਨੂੰ ਬਹੁਤ ਵੱਡੇ ਧਰਮੀ ਦੱਸਦੇ ਹਨ। ਆਪਣੇ ਆਪਣੇ ਧਰਮ ਦਾ ਪ੍ਰਸ਼ਾਦ ਇਹਨਾਂ ਨੇ ਧਰਮ ਸਥਾਨਾਂ ਉੱਪਰ ਆਉਣ ਵਾਲੇ ਲੋਕਾਂ ਜਾਂ ਸ਼ਰਧਾਲੂਆਂ ਦੀ ਭੀੜ ਵਿੱਚ ਇਹਨਾਂ ਧਰਮੀਆਂ ਦੁਆਰਾ ਵਰਤਾਇਆ ਜਾਂਦਾ ਹੈ। ਉਸ ਪ੍ਰਸ਼ਾਦ ਨਾਲ ਆਉਣ ਵਾਲੀ ਭੀੜ ਪਵਿੱਤਰ ਤੇ ਧਰਮੀ ਹੋਈ ਜਾਂਦੀ ਹੈ। ਹਰ ਰੋਜ਼ ਵੱਡੀ ਭੀੜ ਦਰਸ਼ਨਾਂ ਜਾਂ ਪ੍ਰਸ਼ਾਦ ਵਾਸਤੇ ਆਉਂਦੀ ਹੈ ਤੇ ਬਾਹਰ ਜਾ ਕੇ ਸ਼ੁਭ, ਪਵਿੱਤਰ ਤੇ ਧਰਮੀ ਹੋਏ ਜਾ ਰਹੇ ਹਨ, ਜਿਸ ਕਰਕੇ ਬਾਹਰ ਘਰਾਂ, ਸਮਾਜ ਜਾਂ ਸੰਸਾਰ ਭਰ ਵਿੱਚ ਅਧਰਮੀਆਂ ਨੂੰ ਲੱਭਣ ਵਾਸਤੇ ਬਹੁਤ ਮੁਸ਼ੱਕਤ ਕਰਨ ਤੋਂ ਬਾਅਦ ਕੋਈ ਇੱਕ ਅੱਧ ਦੀ ਬੜੀ ਮੁਸ਼ਕਿਲ ਨਾਲ ਪ੍ਰਾਪਤੀ ਹੁੰਦੀ ਹੈ, ਕਿਉਂਕਿ ਸਾਰੇ ਧਰਮੀ ਤੇ ਪਵਿੱਤਰ ਹੋ ਗਏ ਹਨ। ਇੱਥੇ ਮੈਂ ਫਿਰ ਇਹੀ ਕਹਾਂਗਾ ਕਿ ਨਾ ਤਾਂ ਧਰਮ ਸਥਾਨਾਂ ਉੱਪਰ ਆਉਣ ਵਾਲੀ ਭੀੜ ਧਰਮੀ ਹੈ ਤੇ ਨਾ ਹੀ ਇਹਨਾਂ ਧਰਮ ਸਥਾਨਾਂ ਦੇ ਸੰਗਠਨਾਂ ਦਾ ਕਿਸੇ ਧਰਮ ਜਾਂ ਧਰਮੀ ਨਾਲ ਦੂਰ ਦੂਰ ਤੱਕ ਕੋਈ ਵਾਸਤਾ ਹੈ। ਅਗਲੀ ਕਿਸ਼ਤ ਦਾ ਇੰਤਜ਼ਾਰ ਕਰਨਾ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।